ਪਾਤੜਾਂ ਦਾ ਰੁਖ ਕਰਦੇ ਹਾਂ, ਜਿੱਥੇ ਮੇਨ ਬਾਜ਼ਾਰ ਦੇ ਵਿੱਚ ਕਿਤਾਬਾਂ ਦੀ ਦੁਕਾਨ ਦੇ ਵਿੱਚ ਅੱਗ ਲੱਗੀ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਪਰ ਉਹਨਾਂ ਗੱਡੀਆਂ ਦੇ ਵਿੱਚੋਂ ਪਾਣੀ ਖਤਮ ਹੋ ਗਿਆ। ਡੇਰਾ ਪ੍ਰੇਮੀਆਂ ਦੀ ਸੰਗਤ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਇੱਥੇ ਕੀਤੀ। ਅੱਗ ਬੁਝਾਉਣ ਦਾ ਪ੍ਰਬੰਧ ਨਾ ਹੋਣ ਕਾਰਨ ਲੋਕਾਂ ਦਾ ਸਰਕਾਰ ਦੇ ਖਿਲਾਫ ਗੁੱਸਾ ਵੀ ਜ਼ਰੂਰ ਫੁੱਟਿਆ। ਫਿਲਹਾਲ ਗਨੀਮਤ ਇਹ ਰਹੀ ਕਿ ਅੱਗ ਦੇ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਧੂੰਆਂ ਬਹੁਤ ਨਿਕਲ ਰਿਹਾ ਸੀਗਾ, ਸ਼ਟਰ ਤੇ ਪਟਾਕੇ ਪੈਣੇ ਸ਼ੁਰੂ ਹੋ ਗਏ ਸੀਗੇ ਤੇ ਅਸੀਂ ਘਰ ਗਏ, ਘਰੇ ਜਾ ਕੇ ਕੋਈ ਹੈ ਨਹੀਂ ਸੀ, ਮਾਤਾ ਜੀ ਸੀਗੇ, ਮਾਤਾ ਨੂੰ ਉਠਾ ਲਿਆ, ਉਹ ਕਹਿੰਦੇ ਜੀ ਲੋਕ ਲਾ ਕੇ ਸੈਰ ਤੇ ਗਏ ਹੋਏ ਨੇ। ਮੋਬਾਈਲ ਮੇਰੇ ਕੋਲੇ ਹੈ ਨਹੀਂ ਸੀਗਾ। ਫਿਰ ਗਲੀ 'ਚ ਲੋਕਾਂ ਨੇ ਉਠਾਲ ਕੇ ਜੀ ਉਦੋਂ ਬਾਅਦ ਮੋਬਾਈਲ ਕੀਤੇ ਆ ਇਹਨਾਂ ਨੂੰ, ਕੌਰੀ ਵਾਲੇ ਨੂੰ, ਤੇ ਫਿਰ ਸਰਸੇ ਵਾਲੇ ਨੂੰ ਮੋਬਾਈਲ ਕੀਤੇ ਆ ਮੈਨੇ, ਫਿਰ ਉਹ ਸਰਸੇ ਵਾਲੇ ਆਏ ਨੇ ਜੀ, ਉਦੋਂ ਬਾਅਦ ਫਾਇਰ ਬ੍ਰਿਗੇਡ ਆਇਆ।
ਬਹੁਤ ਵੱਡੀ ਦੁਕਾਨ ਸੀਗੀ, ਬੱਚੇ ਆਪਣਾ ਕਾਰੋਬਾਰ ਕਰ ਰਹੇ ਸੀ, ਰੋਜੀ ਰੋਟੀ ਕਮਾ ਰਹੇ ਨੇ ਆਪਦੀ। ਇਹ ਕੋਈ ਕੁਦਰਤ ਦਾ ਭਾਣਾ ਵਾਪਰਿਆ ਜਿਹੜਾ, ਇਹ ਉਸੇ ਨੂੰ ਪਤਾ ਹੈ, ਇਹਦਾ ਕੁਛ ਬਹੁਤ ਵੱਡਾ ਨੁਕਸਾਨ ਹੈ ਇਹ।
ਨਹੀਂ ਪਹੁੰਚਿਆ ਜੀ ਉਰੇ, ਐਮਐਲਏ ਨਹੀਂ ਪਹੁੰਚਿਆ, ਕੋਈ ਪ੍ਰਬੰਧ ਹੈਗਾ? ਕੁਝ ਵੀ ਨਹੀਂ ਹੈਗਾ। ਕੋਈ ਖਾਸ ਗੱਲ ਹੈ ਇਹ? ਛੇ ਵੱਜ ਕੇ ਪੰਦਰਾਂ ਮਿੰਟਾਂ ਦੇ ਸਮਾਣੇ ਤੋਂ ਦੋ ਘੰਟਿਆਂ ਚ ਆ ਰਹੀ ਹੈ, ਛੇ ਵਜੇ ਦਾ ਫੋਨ ਕਰਿਆ ਹੋਇਆ, ਹਜੇ ਵੀ ਦੇਖੋ ਤੁਸੀਂ ਖੁਦ ਦਿਖ ਰਿਹਾ ਹੈ।
ਕੋਰੀਆਂ ਵਾਲੇ ਦੇ ਜਾਖਲ ਰੋਡ ਤੇ ਮੇਨ ਬਾਜ਼ਾਰ 'ਚ ਅੱਗ ਲੱਗੀ ਹੈ। ਪਹਿਲਾਂ ਵੀ ਅਸ਼ਵਨੀ ਦੇ ਬਹੁਤ ਵੱਡਾ ਹਾਦਸਾ ਹੋਇਆ ਸੀ, ਉਸ ਟਾਈਮ ਵੀ ਸਾਰੇ ਸ਼ਹਿਰ ਬਹੁਤ ਜ਼ਿਆਦਾ ਰੋਇਆ ਸੀ। ਅੱਜ ਵੀ ਹਰ ਕੋਈ ਬੰਦਾ ਰੋ ਰਿਹਾ ਹੈ ਅੱਗ ਨੂੰ ਦੇਖ ਕੇ। ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਵੀ ਸਰਕਾਰ ਕਿਸੇ ਵੀ ਤਰ੍ਹਾਂ ਦੀ ਕੋਈ ਨਹੀਂ ਸੁਣ ਰਹੀ।